ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਲੱਖੀ ਹੈ, ਪਿੰਡ ਨੈਣੇਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਵੀਰੇ?
ਆਪਾਂ ਨੂੰ ਸੰਨਾ ਗੁਲਾਬ ਸਿੰਘ ਦੋ ਕਿਲੋਮੀਟਰ ਪੈ ਜਾਂਦੇ, ਭਦੌੜ ਤਿੰਨ ਕਿਲੋਮੀਟਰ ਆ ਜੀ ਤੇ ਵੱਡੇ ਸੰਧੂ ਵੀ ਦੋ ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਠੀਕ ਹੈ ਬਾਈ।
ਹਾਂਜੀ
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਬੱਸੀ ਸੂਈ ਆ ਡਾਕਟਰ।
ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ ਪੰਜ ਵਜੇ।
ਬੱਚਾ ਕੀ ਦਿੱਤਾ?
ਬੱਚਾ ਬੱਸਾ ਪਾ ਗਈ ਡਾਕਟਰ।
ਬੱਚਾ ਦਿੱਤਾ।
ਹਾਂ।
ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਇਹਦਾ?
ਬੌਲਾ ਵੀਰੇ ਇਹਦਾ ਆਪਾਂ ਚਾਰ ਲੀਟਰ ਬੌਲੀ ਚੋਤੀ।
ਓਕੇ।
ਬੱਚਾ ਚੰਗਾ ਕੇ।
ਜੇਰ ਪੈ ਗਈ ਬਾਈ?
ਜੇਰ ਦੀ ਤੇ ਥਣਾ ਦੀ ਆਪਣੀ ਗਾਰੰਟੀ ਹੋਈ, ਵੀਡੀਓ ਬਣੀਆਂ ਹੋਈਆਂ।
ਓਕੇ ਬਾਈ।
ਹਾਂ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਬੜਾ ਚੰਗਾ, ਸੂਈ ਸਵਾਈ ਆ, ਕੁਆਲਿਟੀ ਇੱਕ ਨੰਬਰ ਆ ਨਾ?
ਹਾਂ, ਕੁਆਲਿਟੀ ਇੱਕ ਨੰਬਰ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਲੇਵਾ ਵੀ ਕਮਾਲ।
ਬਹੁਤ ਚੰਗਾ ਲੇਵਾ।
ਸੋਹਣਾ ਆਰਡਰ ਕਰਮਾ ਹੂੰ
ਜੇਰ ਦੀ ਤੇ ਡਾਕਟਰ ਆਪਣੀ ਵੀਡੀਓ ਬਣੀ ਹੋਈ ਆ, ਜੇਰ ਦੀ ਤਾਂ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਸਮਝ ਗਏ?
ਹੂੰ।
ਹਾਂ।
ਕਿਆ ਬਾਤ ਆ ਬਾਈ। ਆਰਡਰ ਦੇਖ ਹਨਾ, ਆਰਡਰ ਬੜਾ ਕਮਾਲ ਆ ਕਿ ਨਹੀਂ?
ਡਾਕਟਰ ਬਹੁਤ ਚੰਗਾ ਆਰਡਰ ਆ।
ਥਣ ਇੱਕ ਨੰਬਰ ਲੱਗਿਆ।
ਠੰਡੀਆਂ ਸੀਲ ਆ, ਧਾਰਾਂ ਮਾਰ ਕੇ ਵੀ ਦਿਖਾ ਦਿਆਂਗੇ ਡਾਕਟਰ।
ਧਾਰਾਂ ਵੀ ਬਾਈ ਕਹਿੰਦਾ ਮਾਰ ਕਹਿੰਦਾ, ਦੇਖੋ ਥਣ ਲੱਗਿਆ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਸੂਈ ਸਵਾਈ। ਬਾਕੀ ਧਾਰਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ। ਕੁਛ ਨਹੀਂ ਹੈ ਨਾ?
ਨਾ ਨਾ, ਜਿਵੇਂ ਮਰਜੀ।
ਠੰਡੀ ਫੁੱਲ ਆ ਬਾਈ, ਜਿਵੇਂ ਮਰਜੀ ਬੈਠਾ ਰਹੇ ਲੈ ਬਾਕੀ ਕੋਈ ਚੱਕਰ ਨੀ, ਧਾਰਾਂ ਮਾਰ
ਹਾਂ, ਜਿਵੇਂ ਮਰਜੀ ਆ ਕੋਈ ਵੀਰ ਆਨਲਾਈਨ ਮੰਗਾਉਣ ਵਾਲਾ ਹੁੰਦਾ ਦੇਖ ਚਵਾਈ।
ਲੈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਦੇਖ ਲੈ
ਥਣਾਂ ਦੀ ਤੇ ਡਾਕਟਰ ਜੇ ਦੀ ਤਾਂ ਆਪਣੀ ਗਾਰੰਟੀ ਆ, ਠੰਡੀ ਸੀਲ ਦੀ ਗਾਰੰਟੀ, ਜਿਵੇਂ ਮਰਜੀ ਨਹੀਂ ਪਲੂਣ ਪਸ਼ੂ ਐ ਥਣ ਨੂੰ ਹੱਥ ਨਹੀਂ ਲਵਾਉਂਦਾ।
ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ। ਸਹੀ ਗੱਲ ਆ ਬਾਈ।
ਹਾਂ। ਹਟੋ ਜੀ।
ਤੇ ਕੀ ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ ਜਾਇਜ਼ ਆ ਬਹੱਤਰ ਹਜ਼ਾਰ ਰੁਪਇਆ ਮੁੱਲ ਆ ਡਾਕਟਰ।
ਮਾਨਤਾਨ ਹੋ ਜੂ?
ਹਾਂ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਥਣਾਂ ਦੀ ਕੁਆਲਿਟੀ ਦਿਖਾ ਦੇ ਡਾਕਟਰ। ਠੰਡੀ ਖਾਲੀ ਵਾਲਾ ਲੇਵਾ ਡਾਕਟਰ ਦੇ।
ਲੇਵਾ ਦੇਖ, ਲੇਵਾ ਬਹੁਤ ਸੋਹਣਾ ਆਰਡਰ।
ਥਣ ਥਣ ਦਿਖਾ ਦੇ।
ਕਿਆ ਬਾਤ ਹੈ, ਇੱਕ ਨੰਬਰ ਥਣ ਲੱਗਿਆ ਨਾ।
ਹਾਂ, ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ, ਥਣਾਂ ਦੀ ਤੇ ਜੇਰ ਦੀ ਤਾਂ ਆਪਣੀ ਗਾਰੰਟੀ ਹੋਊਗੀ।
ਓਕੇ ਬਾਈ।
ਹਾਂ, ਦੋਨਾਂ ਸਾਈਡਾਂ ਦਿਖਾ ਦੇ, ਇਧਰੋਂ ਵੀ ਦਿਖਾ ਦੇ।
ਸਹੀ ਗੱਲ ਆ, ਲੇਵਾ ਬਹੁਤ ਆ, ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ ਦੇਖੀ।
ਹਾਂ।
ਅੱਗੇ ਬਾਈ ਦੋ ਨੰਬਰ ਤੇ।
ਹਾਂ ਬਾਈ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ?
ਇਹ ਸੂਈ ਆ ਮੰਨ ਕੇ ਚੱਲ ਜੀ ਨੌ ਵਜੇ।
ਨੌ ਵਜੇ।
ਹਾਂ।
ਬੱਚਾ ਕੀ ਦੇਤਾ?
ਇਹਦੇ ਮਗਰ ਵੀ ਬੱਸਾ ਹੀ ਆ ਡਾਕਟਰ।
ਬੱਚਾ ਦੇਤਾ ਬਾਈ। ਤੇ ਜੇਰ ਜੂ ਰੋਕਿਆ?
ਹਾਂ, ਜੇਰ ਦੀ ਆਪਣੀ ਗਾਰੰਟੀ ਹੈ, ਥਣਾਂ ਦੀ ਗਾਰੰਟੀ ਹੈ।
ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਫਿਰ ਇਹਦਾ?
ਇਹ ਢਾਈ ਲੀਟਰ ਬੋਲਾ ਕੱਢਿਆ ਡਾਕਟਰ।
ਠੀਕ ਆ।
ਤੇ ਬੱਚੇ ਨੂੰ ਚੰਗਾ।
ਲੇਵਾ ਬਹੁਤ ਆ ਨਾ?
ਹਾਂ।
ਲੇਵਾ ਇੱਕ ਨੰਬਰ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੋਰਾ ਤੇ ਬਰੀਡ ਇੱਕ ਨੰਬਰ ਆ।
ਇੱਕ ਨੰਬਰ ਜੀ, ਇੱਕ ਨੰਬਰ।
ਵੱਡੀ ਗੱਲ ਦੋਨੇ ਆ ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਰਹਿਣਗੀਆਂ, ਗਰਮੀ ਘੱਟ ਮੰਨਣਗੀਆਂ, ਫੈਂਟ ਕਰਮ ਵਾਲੀ ਦੀ ਫੁੱਲ, ਉਹ ਠੰਡੀ ਸੀਲ ਆ।
ਹਾਂ, ਠੰਡੀਆਂ ਸੀਲ। ਹਾਂਜੀ।
ਲੈ ਤੋਰਾ ਤੇ ਬਰੀਡ ਚੈੱਕ ਕਰ ਲਓ, ਕੱਦ ਚਮਕ ਚਮਕ ਫੁੱਲ ਆ, ਸੂਈ ਸਵਾਈ ਆ, ਲੇਵਾ ਬਹੁਤ ਆ ਕਰਮ ਵਾਲੀ ਦਾ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਣੇ। ਲੈ ਥਣ ਨੇੜ ਤੋਂ ਚੈੱਕ ਕਰੋ, ਇਹਦਾ ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ ਮੁੱਲ ਹੈਗਾ ਜੀ ਦੋ ਘੱਟ ਸੱਤਰ ਹਜ਼ਾਰ ਰੁਪਈਆ।
ਠੀਕ ਆ ਬਾਈ, ਅਠਾਹਠ ਹਜ਼ਾਰ ਹਨਾ, ਅਠਾਹਠ ਹਜ਼ਾਰ ਰੁਪਿਆ ਮੁੱਲ, ਮਾਨਤਾਨ ਜ਼ਰੂਰ ਹੋ ਜਾਊਗਾ।
ਅਠਾਹਠ ਹਜ਼ਾਰ ਰੁਪਈਆ ਮੁੱਲ ਆ ਬਸ।
ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਨੇ।
ਹਾਂ ਹਾਂ, ਬੱਚਾ ਛੱਡ ਨਾ ਛੱਡ, ਮਾਂ ਬਾਹਲੀ ਠੰਡੀ ਹੈ ਜੀ।
ਠੰਡੀ ਬਹੁਤ ਆ ਯਾਰ ਹਨਾ, ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਬਾਈ ਕਹਿੰਦਾ ਨਾ ਛੱਡ ਲੈ।
ਦੇਖ ਰਸ ਥੱਲੇ ਬਹਿ ਕੇ ਦਿਖਾ ਚਵਾਈ ਮਾੜੀ ਜੀ ਬੱਸੀ ਦੀ।
ਹੂੰ ਬੜੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ ਕਰਮ ਵਾਲੇ।
ਹਾਂ, ਚਵਾਈ ਵਾਲੇ ਪਾਸੋਂ ਦਾ ਕੋਈ ਵੀਰ ਕਈ ਵਾਰ ਆਪਾਂ ਕਹਿ ਦਿੰਦੇ ਆ।
ਹੂੰ ਲੈ ਕਿਆ ਬਾਤ ਆ ਯਾਰ, ਇੱਕ ਨੰਬਰ ਚਵਾਈ ਆ, ਨਾਲੇ ਕੋਈ ਬੱਚਾ ਵੀ ਨਹੀਂ ਛੱਡਿਆ, ਨਾ ਨਿਆਣਾ ਪਾਇਆ, ਜਿਵੇਂ ਮਰਜ਼ੀ ਬਹਿ ਜਾ।
ਦੇਖ ਕੰਨ ਇੱਕ ਨੰਬਰ ਜੀ। ਹਾਂ
ਗਰਮੀਆਂ ਦੇ ਤੋਹਫੇ ਆ, ਠੀਕ ਹੈ ਕਿ ਨਹੀਂ?
ਹਾਂਜੀ,
ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ।
ਜ਼ਰੂਰ ਹੋਈ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।